ਗੁਰਸ਼ਰਨ ਘਰੇ ਹੀ ਹੈ?
ਹਾਂ ਭੈਣੇ, ਘਰੇ ਹੀ ਆ।
ਆ ਜਾਓ ਫਿਰ ਬਾਹਰ।
ਹਾਂ ਭੈਣੇ, ਕੀ ਹਾਲ ਨੇ ਤੇਰੇ? ਤੂੰ ਕਿਵੇਂ ਆਈ?
ਮੈਂ ਠੀਕ ਆ, ਤੂੰ ਸੁਣਾ?
ਮੈਂ ਠੀਕ ਹਾਂ। ਹੋਰ ਸੁਣਾ, ਪਿੰਡ 'ਚ ਕੀ ਖਬਰ ਹੈ? ਸਾਰੇ ਠੀਕ ਠਾਕ ਨੇ?
ਲੈ, ਤੈਨੂੰ ਪਤਾ ਨਹੀਂ ਆਪਣੇ ਗੁਆਂਢੀਆਂ ਦੇ ਰਾਤ ਕਿੰਨਾ ਖੜਕਾ ਜਿਹਾ ਹੋਈ ਜਾਂਦਾ ਸੀ, ਮੈਨੂੰ ਲੱਗਦਾ ਫੇਰ ਲੜ ਪਏ ਹੋਣੇ ਆ।
ਅੱਛਾ, ਆਵਾਜ਼ਾਂ ਜਿਹੀਆਂ ਤਾਂ ਮੈਨੂੰ ਵੀ ਆਈਆਂ ਸੀ, ਪਰ ਮੈਨੂੰ ਨਹੀਂ ਪਤਾ ਸੀ ਉਹ ਉਹਨਾਂ ਦੇ ਘਰੋਂ ਹੀ ਆਉਂਦੀਆਂ ਨੇ।
ਅੱਛਾ, ਫਿਰ ਆਪਾਂ ਜਾ ਵੀ ਨਹੀਂ ਨਾ ਸਕਦੇ ਕਿਸੇ ਦੇ।
ਬਿਲਕੁਲ, ਆਪਾਂ ਕੀ ਰੋਕ ਨਹੀਂ ਸਕਦੇ।
ਅਗਲਾ ਕਹਿੰਦਾ ਕਿ ਦੂਜਾ ਬੰਦਾ ਧੀਏ ਧੱਕੜ ਆ ਕੇ ਫਸ ਜਾਂਦਾ।
ਹਾਂ ਬਿਲਕੁਲ, ਆਪਾਂ ਕਿਸੇ ਦੇ ਘਰ ਜਾ ਕੇ ਵੀ ਨਹੀਂ ਰੋਕ। ਗੱਲ ਕੀ ਹੋਈ?
ਉਹੀ ਕਹਿੰਦੇ ਪਹਿਲਾਂ ਜਿਵੇਂ ਕਲੇਸ਼ ਚੱਲਦਾ ਰਹਿੰਦਾ, ਆਪਸ 'ਚ ਲੜ ਪਏ ਹੋਣੇ ਆ ਕਿਸੇ ਗੱਲ ਨੂੰ ਲੈ ਕੇ।
ਦੱਸ, ਦੋ ਜੀ ਨੇ ਘਰ 'ਚ, ਕੋਈ ਕੰਮ ਨਹੀਂ ਹੋਰ ਕੋਈ, ਸਾਰਾ ਕੁਝ ਬਣਿਆ ਬਣਾਇਆ, ਫਿਰ ਵੀ ਲੜਾਈ ਕਰੀ ਜਾਂਦੇ ਨੇ।
ਹੂੰ। ਸੁਭਾਅ ਨਹੀਂ ਨਾ ਮਿਲਦਾ, ਤੁਹਾਨੂੰ ਪਤਾ ਤਾਂ ਹੈ।
ਸੁਭਾਅ ਹੀ ਤਾਂ ਰਲਦਾ ਨਹੀਂ ਹੈ ਕਿਸੇ ਦਾ। ਹਰ ਘਰ ਦੇ ਵਿੱਚ ਆਹੀ ਕਲੇਸ਼ ਹੈ ਕਿ ਇਹਦਾ ਸੁਭਾਅ ਨਹੀਂ ਚੰਗਾ, ਉਹਦਾ ਸੁਭਾਅ ਨਹੀਂ ਚੰਗਾ।
ਹੂੰ।
ਦੱਸ, ਇਹੀ ਸੁਭਾਅ ਨਾਲ ਪਹਿਲਾਂ ਵਿਆਹ ਕਰਦੇ ਨੇ, ਇਹੀ ਸੁਭਾਵਾਂ ਦੇ ਨਾਲ ਪਹਿਲਾਂ ਫੋਟੋਆਂ ਖਿਚਵਾਉਂਦੇ ਫਿਰਦੇ ਨੇ, ਫਿਰ ਕਹਿੰਦੇ ਨੇ ਸਾਡਾ ਸੁਭਾਅ ਨਹੀਂ ਰਲਦਾ। ਦੱਸ।
ਫੋਟੋਆਂ ਖਿਚਾਉਣ ਵਾਲਾ ਤਾਂ ਸ਼ਰਨ ਹੁਣ ਟ੍ਰੈਂਡ ਚੱਲਿਆ, ਪਹਿਲਾਂ ਕਿੱਥੇ ਹੁੰਦੀਆਂ ਸੀ ਫੋਟੋਆਂ ਫੋਟੋਆਂ?
ਹਾਂ,
ਪਹਿਲਾਂ ਤਾਂ ਬਸ ਘਰ ਦੇ ਹੀ ਜਾਂਦੇ ਸੀ, ਆਪ ਹੀ ਦੇਖ ਕੇ ਰਿਸ਼ਤਾ ਕਰ ਆਉਂਦੇ ਸੀ। ਬਾਅਦ ਦੇ ਵਿੱਚ ਮੀਆਂ ਬੀਬੀ ਆਪ ਹੀ ਜੋ ਮਰਜ਼ੀ ਭੁਗਤਣ।
ਭੁਗਤਣ, ਸਹੀ ਗੱਲ ਹੈ। ਤਾਂ ਹੀ ਤਾਂ ਉਦੋਂ ਕਹਿੰਦੇ ਸੀ, ਕਹਿੰਦੇ ਲਾਟਰੀ ਨਿਕਲਦੀ ਹੈ ਕਿ ਪਤਾ ਨਹੀਂ ਵਿਆਹ ਤੋਂ ਬਾਅਦ ਹੁਣ ਕਿਹੋ ਜਿਹੀ ਮਿਲਣੀ ਹੈ, ਕਿਹੋ ਜਿਹਾ ਮਿਲਣਾ, ਜਿਹੜਾ ਮਿਲ ਗਿਆ ਬਸ ਉਹਦੇ ਨਾਲ ਹੀ ਕੰਮ ਚਲਾਈ ਚੱਲੋ।
ਹੂੰ। ਜੀ।
ਤਾਂ ਚੱਲ, ਇਹਨਾਂ ਦੇ ਘਰ ਹੋਇਆ ਕੀ?
ਆਹੀ ਕਹਿੰਦੇ ਕਿ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਗਈ ਇਹਨਾਂ ਦੀ ਆਪਸ 'ਚ। ਕਹਿੰਦੇ ਉਹ ਕਹਿੰਦਾ ਕਿ ਤੂੰ ਆਹ ਕੰਮ ਨਹੀਂ ਕੀਤਾ, ਉਹ ਕਹਿੰਦੀ ਕਿ ਤੂੰ ਖਰਚਾ ਨਹੀਂ ਦਿੰਦਾ।
ਹੂੰ।
ਬਸ ਇਹਨਾਂ ਚੀਜ਼ਾਂ ਨੂੰ ਲੈ ਕੇ। ਤੈਨੂੰ ਪਤਾ ਅੱਜ ਕੱਲ੍ਹ ਖਰਚੇ ਵੀ ਸ਼ਰਨ ਵਾਧੂ ਹੋ ਗਏ ਨਾ।
ਬਹੁਤ ਨੇ, ਪਰ ਦੋਵੇਂ ਹੀ ਤਾਂ ਚੰਗੇ ਨੇ। ਮੈਨੂੰ ਨਹੀਂ ਸਮਝ ਆਉਂਦੀ, ਉਹ ਇੰਨਾ ਸਮਝਦਾਰ ਬੰਦਾ ਹੈ ਹਨਾ, ਖੇਤੀ ਵੀ ਕਰਦਾ, ਪੈਸੇ ਵੀ ਕਮਾਉਂਦਾ ਤੇ ਘਰ 'ਚ ਵੀ ਰਹਿੰਦਾ ਸਾਰਾ ਦਿਨ, ਕੋਈ ਗਲਤ ਚੱਕਰ ਚੁੱਕਰ ਵੀ ਨਹੀਂ ਹੈਗਾ ਉਹਦਾ ਪਿੰਡ 'ਚ ਸੁਣਿਆ ਕਦੇ, ਤੇ ਜਨਾਨੀ ਵੀ ਇੰਨੀ ਚੰਗੀ ਹੈ।
ਹੂੰ।
ਤੇ ਉਹ ਤਾਂ ਇਹੋ ਜਿਹੀ ਜਨਾਨੀ ਹੈ ਵੀ ਸੂਈ ਦੇ ਨਾਲ ਪੂਰਾ ਘਰ ਬਣਾ ਦੇਵੇ। ਤੇ ਕਹਿੰਦੇ ਨੇ ਕਿ ਬੰਦੇ ਦਾ ਸੁਭਾਅ ਥੋੜਾ ਖੜਵਾ ਜਿਹਾ ਜ਼ਰੂਰ ਹੈ ਕਿ ਨਾਲ ਕਹੀ ਨਾ ਲੱਗਿਆ ਰਹਿੰਦਾ ਸਾਰਾ ਦਿਨ, ਪਰ ਫਿਰ ਵੀ ਉਹ ਘਰ ਨਹੀਂ ਬਣਾ ਸਕਦਾ।
ਹੂੰ।
ਉਹਨੂੰ ਬਾਹਰ ਦੀਆਂ ਗੱਲਾਂ ਦਾ ਪਤਾ ਹੈ, ਘਰ ਦੀਆਂ ਗੱਲਾਂ ਦਾ ਨਹੀਂ ਪਤਾ। ਹੁਣ ਔਰਤਾਂ ਨੇ ਤਾਂ ਹਰ ਨਿੱਕਾ ਮੋਟਾ ਸਮਾਨ ਵੀ ਦੇਖਣਾ, ਸਾਂਭਣਾ ਵੀ ਹੈ।
ਹੂੰ।
ਹਰ ਚੀਜ਼ ਨੂੰ ਔਰਤਾਂ ਬਰੀਕੀ ਨਾਲ ਲੈ ਕੇ ਜਾਂਦੀਆਂ ਨੇ ਕਿ ਚਲੋ ਘਰ ਦੇ ਵਿੱਚ ਕੋਈ ਚੀਜ਼ ਜੇ ਥੁੜ ਗਈ, ਉਹ ਛੋਟੀਆਂ ਛੋਟੀਆਂ ਡੱਬੀਆਂ ਤੱਕ ਸਾਂਭ ਲੈਂਦੀਆਂ ਨੇ, ਉਹ ਛੋਟਾ ਛੋਟਾ ਸਮਾਨ ਘਰ ਦਾ ਸਾਂਭ ਕੇ ਰੱਖਦੀਆਂ ਨੇ।
ਹੂੰ।
ਪਰ ਬੰਦੇ ਨਹੀਂ ਐਵੇਂ ਕਰਦੇ। ਬੰਦੇ ਤੇ ਤੀਵੀਂ ਦਾ ਸੁਭਾਅ ਕਦੇ ਨਹੀਂ ਇੱਕ ਹੋ ਸਕਦਾ। ਬੰਦੇ ਦਾ ਕੀ ਕੰਮ ਹੈ? ਕਿਤੇ ਦੇਖਿਆ ਤੌਲੀਆ ਗੇਰਤਾ, ਕਿਤੇ ਦੇਖਿਆ ਸਮਾਨ ਖਿੰਡਿਆ। ਉੱਪਰ ਉੱਪਰਲੀਆਂ ਗੱਲਾਂ ਤਾਂ ਦੇਖ ਲੈਂਦੇ ਨੇ ਵੀ ਘਰ ਦੇ ਵਿੱਚ ਚੀਜ਼ ਕਿਹੜੀ ਚਾਹੀਦੀ ਆ, ਪਰ ਅੰਦਰਲੀਆਂ ਗੱਲਾਂ ਨਹੀਂ ਦੇਖ ਹੁੰਦੀਆਂ।
ਹੂੰ।
ਤੂੰ ਵੀ ਦੇਖਿਆ ਹੀ ਹੋਣਾ।
ਹੂੰ। ਜ਼ਿਆਦਾ ਤਾਂ ਜਨਾਨੀ ਜਿਹੜਾ ਘਰ ਸੰਭਾਲਦੀ ਹੈ, ਪਰ ਜੇ ਆਪਸ 'ਚ ਬਣਦੀ ਹੋਵੇ ਨਾ, ਆਪਸ 'ਚ ਪਤਾ ਹੈ ਕਿ ਹਾਂ ਜੇ ਸੁਭਾਅ ਸਾਡਾ ਉਵੇਂ ਨਹੀਂ ਮਿਲਦਾ, ਥੋੜ੍ਹਾ ਬਹੁਤ ਆਪਣੇ ਆਪ ਨੂੰ ਕੰਟਰੋਲ ਕਰ ਲਓ, ਨਾ ਬੋਲੋ, ਨਾ ਗੁੱਸੇ 'ਚ ਬੋਲੋ।
ਹੂੰ। ਹੂੰ।
ਜਦੋਂ ਪਤਾ ਹੈ ਕਿ ਡੇਲੀ ਦਾ ਹੀ ਕੁਛ ਹੋਣਾ ਵੀ ਸਾਡੀ ਜਿਵੇਂ ਮੰਨ ਲਓ ਕਿ ਬਣਦੀ ਨਹੀਂ ਹੈਗੀ, ਪਰ ਆਪਣੇ ਆਪ 'ਤੇ ਕੰਟਰੋਲ ਕਰਨਾ ਚਾਹੀਦਾ ਨਾ।
ਹੂੰ।
ਜੇ ਹੂੰ।
ਉਹੀ ਦੋ ਹੀ ਤਰੀਕੇ ਨੇ ਨਾ ਜ਼ਿੰਦਗੀ ਜੀਣ ਦੇ ਤੇ ਘਰ ਬਣਾਉਣ ਦੇ, ਦੋ ਹੀ ਤਰੀਕੇ ਨੇ।
ਹੁਣ ਔਰਤਾਂ ਨੇ ਜਿਹੜੀਆਂ, ਉਹ ਗੁੱਸੇ 'ਚ ਆ ਕੇ ਜਾਂ ਜਦੋਂ ਪਰੇਸ਼ਾਨ ਹੁੰਦੀਆਂ ਨੇ, ਟੈਨਸ਼ਨ 'ਚ ਹੁੰਦੀਆਂ ਨੇ, ਬੁੜਬੁੜ ਕਰਨਾ ਸ਼ੁਰੂ ਕਰ ਦਿੰਦੀਆਂ ਨੇ।
ਹੂੰ
ਕਹਿੰਦੇ ਨੇ ਨਾ, ਬੁੜਬੁੜ ਕਰਦੀ ਫਿਰੀ ਜਾਂਦੀ, ਨਾਲੇ ਕੰਮ ਕਰੀ ਜਾਂਦੀ ਹੈ।
ਹੂੰ। ਹਾਂ।
ਤੇ ਔਰਤਾਂ ਬੁੜਬੁੜ ਕਰਦੀਆਂ ਨੇ, ਦੂਜੇ ਪਾਸੇ ਬੰਦੇ ਦਾ ਸੁਭਾਅ ਇਹੋ ਜਿਹਾ, ਉਹਨੂੰ ਕੋਈ ਟੈਨਸ਼ਨ ਹੋਵੇ, ਚੁੱਪ ਕਰਕੇ ਬਹਿ ਜਾਂਦਾ। ਤੇ ਜਨਾਨੀ ਉਹਨੂੰ ਉਦੋਂ ਚੁੱਪ ਨਹੀਂ ਰਹਿਣ ਦਿੰਦੀ ਜਦੋਂ ਉਹਨੇ ਚੁੱਪ ਰਹਿਣਾ ਟੈਨਸ਼ਨ 'ਚ, ਤੇ ਬੰਦਾ ਉਹਨੂੰ ਬੋਲਣ ਨਹੀਂ ਦਿੰਦਾ ਜਦੋਂ ਉਹਨੂੰ ਟੈਨਸ਼ਨ ਹੋ ਰਹੀ ਹੈ।
ਹੂੰ।
ਮੈਨੂੰ ਲੱਗਦਾ ਬਸ ਆਹੀ ਕਾਰਨ ਹੈ ਕਿ ਜਿਹੜੇ ਝਗੜੇ ਨੇ ਫਿਰ ਉਹ ਐਂ ਵੱਧਦੇ ਨੇ ਕਿ ਇੱਕ ਦੂਸਰੇ ਨੂੰ ਸਮਝ ਨਹੀਂ ਪਾਉਂਦੇ ਤੇ ਫਿਰ ਖੜਕਾ ਦੜਕਾ ਹੋ ਜਾਂਦਾ।
ਹਾਂ। ਹੂੰ। ਉਹੀ ਹੈ ਨਾ ਸ਼ਰਨ, ਜੇ ਇੱਕ ਦੂਜੇ ਨੂੰ ਸਮਝਾਂਗੇ, ਜੇ ਮੰਨ ਲਓ ਕਿ ਉਹਨੂੰ ਟੈਨਸ਼ਨ ਆ ਤਾਂ ਉਹ ਸਮਝ ਲੇ ਕਿ ਨਹੀਂ, ਮੈਨੂੰ ਹੁਣ ਇਸ ਟਾਈਮ ਇਹਨੂੰ ਬੁਲਾਉਣਾ ਨਹੀਂ ਚਾਹੀਦਾ ਜਾਂ ਕੁਝ ਕਹਿਣਾ ਨਹੀਂ ਚਾਹੀਦਾ, ਹਨਾ।
ਹੂੰ
ਸੋ ਦੂਸਰੇ ਪਾਸੇ ਹਸਬੈਂਡ ਨੂੰ ਵੀ ਇਦਾਂ ਹੀ ਚਾਹੀਦਾ ਆ ਵੀ ਜੇ ਇਹ ਕੁਝ ਬੋਲ ਰਹੀ ਆ, ਹੋ ਸਕਦਾ ਉਹਦੇ ਦਿਲ 'ਚ ਕੋਈ ਗੱਲ ਹੋਵੇ ਜਾਂ ਮੇਰੇ ਪ੍ਰਤੀ ਗੁੱਸਾ ਕੱਢ ਰਹੀ ਹੋਵੇ ਜਾਂ ਮੈਂ ਕੋਈ ਗੱਲ ਨਾ ਸੁਣੀ ਹੋਵੇ, ਤਾਂ ਪੁੱਛ ਕੇ ਬਾਅਦ ਦੇ ਵਿੱਚ ਬਿਠਾ ਕੇ ਵੀ ਪੁੱਛ ਲੈਣਾ ਚਾਹੀਦਾ ਆ ਵੀ ਭਾਈ ਹੁਣ ਤੂੰ ਸ਼ਾਂਤ ਹੋ ਗਈ ਆ ਤੇ ਦੱਸ ਕੀ ਗੱਲ ਸੀਗੀ ਦਿਲ ਦੀ, ਹਨਾ।
ਹੂੰ। ਗੁੱਸਾ ਕੱਢੀ। ਬਿਲਕੁਲ। ਹਾਂ ਹਾਂ।
ਕਿਉਂਕਿ ਜੇ ਪੁੱਛਾਂਗੇ ਨਹੀਂ, ਦੱਸਾਂਗੇ ਨਹੀਂ, ਫਿਰ ਮਸਲੇ ਵੀ ਹੱਲ ਕਿਵੇਂ ਹੋਣਗੇ?
ਮਸਲੇ
ਐਵੇਂ ਤਾਂ ਆਪਾਂ ਦਿਲ ਦੇ ਵਿੱਚ ਰੱਖ ਕੇ ਕਿੰਨਾ ਕੁ ਟਾਈਮ ਕੱਟੀ ਜਾਵਾਂਗੇ, ਇੱਕ ਨਾ ਇੱਕ ਦਿਨ ਤਾਂ ਦਿਮਾਗ ਤੇ ਉਹ ਭਾਰੂ ਪੈ ਹੀ ਜਾਂਦੀਆਂ ਨੇ ਨਾ ਚੀਜ਼ਾਂ।
ਹੂੰ। ਭਾਰੂ ਪੈਂਦਾ, ਫਿਰ ਉਹੀ ਗੁਬਾਰ ਤਾਂ ਬਾਹਰ ਨਿਕਲਦਾ ਹੈ ਜਿਹੜਾ ਗਵਾਂਢੀਆਂ ਦੇ ਹੋਇਆ।
ਹਾਂ।
ਮੈਨੂੰ ਲੱਗਦਾ ਆਹੀ ਕੁਝ ਹੋਇਆ, ਕਿਉਂਕਿ ਹੈਗੇ ਤਾਂ ਦੋਵੇਂ ਹੀ ਚੰਗੇ ਨੇ, ਪਰ ਉੱਥੇ ਹੀ ਕਿਤੇ ਨਾ ਕਿਤੇ ਗੜਬੜ ਹੋਣੀ ਹੈ ਕਿ ਜਦੋਂ ਉਹਨੇ ਬੋਲਣਾ ਹੋਣਾ, ਉਹਨੇ ਨਹੀਂ ਸੁਣਿਆ ਹੋਣਾ, ਜਦੋਂ ਉਹਨੇ ਕਿਹਾ ਹੋਣਾ ਕਿ ਚੁੱਪ ਕਰ ਜਾ, ਮੈਨੂੰ ਥੋੜੀ ਸ਼ਾਂਤੀ ਰਹਿਣ ਦੇ, ਠੰਡ ਰੱਖਣ ਦੇ, ਉਦੋਂ ਉਹਨੇ ਇਹਨੂੰ ਸ਼ਾਂਤ ਨਹੀਂ ਰਹਿਣ ਦਿੱਤਾ ਹੋਣਾ।
ਹੂੰ ਹੂੰ ਹੂੰ।
ਹੁਣ ਤਾਂ ਦੋਵੇਂ ਹੀ ਚੰਗੇ ਨੇ।
ਹਾਂ।
ਚਲ ਆਪਾਂ ਤਾਂ ਇਹੀ ਕਹਿੰਦੇ ਆ ਕਿ ਕਿਸੇ ਦੇ ਘਰ ਕੋਈ ਲੜਾਈ ਝਗੜਾ ਨਾ ਹੋਵੇ, ਹਨਾ, ਸਾਰੇ ਪਿੰਡ ਦੇ ਵਿੱਚ ਖੁਸ਼ੀ-ਖੁਸ਼ੀ ਰਹਿਣ ਆਪਣਾ, ਕਿਸੇ ਦੇ ਕੋਲ ਕੋਈ ਕਮੀ ਨਹੀਂ ਹੈਗੀ ਜਦੋਂ, ਹਨਾ, ਜੇ ਕੋਈ ਮਾੜੀ ਮੋਟੀ ਦਿੱਕਤ ਆ ਵੀ ਜਾਂਦੀ ਹੈ ਤਾਂ ਹੱਸ ਕੇ ਆਪਣੇ ਘਰ ਅੰਦਰ ਬਹਿ ਕੇ ਗੱਲ ਕਰਕੇ ਨਿਪਟਾ ਲੈਣੀ ਚਾਹੀਦੀ ਹੈ।
ਨਾ ਹੋਵੇ। ਬਿਲਕੁਲ। ਹੂੰ। ਜੀ।
ਚੱਲ ਚੱਲਦੇ ਹਾਂ ਫਿਰ ਆਪਾਂ ਦੇਖਦੇ ਹਾਂ। ਚੱਲ ਕੋਈ ਨਾ, ਆਪਣੇ ਪਿੰਡ ਤਾਂ ਸਾਰੇ ਸੁੱਖ ਸਾਂਦੀ ਹੋਈ ਹੈ। ਤੂੰ ਇੱਕ ਹੋਰ ਬੁੜੀ ਦੀ ਗੱਲ ਦੱਸਦੀ ਸੀਗੀ ਮੈਨੂੰ, ਉਹਨੂੰ ਵੀ ਟੈਨਸ਼ਨ ਹੋ ਗਈ ਸੀ।
ਆਹੀ ਪਹਿਲਾਂ ਉਹਦੀ ਕਹਿੰਦੇ ਘਰ ਵਾਲਾ ਮੁੱਕ ਗਿਆ ਸੀਗਾ। ਫਿਰ ਜਦੋਂ ਉਹਦਾ ਜਵਾਕ ਆ ਜਿਹੜਾ ਮੁੰਡਾ ਸੀਗਾ, ਉਹ ਬਾਹਰ ਚਲਾ ਗਿਆ।
ਹੂੰ
ਕਹਿੰਦਾ ਵਾਈਫ ਅਤੇ ਮੇਰੀ ਮਾਂ ਕੱਟਦੀਆਂ ਨਹੀਂ ਹੈਗੀਆਂ ਆਪਸ 'ਚ, ਤੇ ਉਹ ਵਿਚਾਰਾ ਚਲੇ ਗਿਆ ਬਾਹਰ, ਵੀ ਹੁਣ ਮਾਂ ਨੂੰ ਵੀ ਮੈਂ ਕੀ ਕੁਛ ਕਹਾਂ, ਹਨਾ।
ਹੂੰ।
ਤੇ ਪਰ ਮਾਂ ਪਿੱਛੇ ਦੇ ਵਿਚਾਰੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ, ਤੇ ਵੀ ਇਕੱਲੀ ਰਹਿਣਾ, ਸੋਚੀ ਜਾਣਾ, ਇੱਕ ਤਾਂ ਉਹ ਹਸਬੈਂਡ ਨਹੀਂ ਸੀਗਾ।
ਨਹੀਂ, ਉਹਦੀ ਉਹਦੀ ਨਾਲ ਨਹੀਂ ਰਹਿੰਦੀ, ਨੂੰਹ ਨਹੀਂ ਨਾਲ ਰਹਿੰਦੀ ਉਹਦੀ?
ਫਿਰ ਹੁਣ ਨੂੰਹ ਤਾਂ ਬਾਹਰ ਚਲੇਗੀ ਉਹਦੀ, ਨਾਲ ਹੀ ਚਲੇਗੀ, ਮੁੰਡੇ ਦੇ ਨਾਲ ਚਲੇਗੀ, ਕਹਿੰਦੀ ਮੈਂ ਇੱਥੇ ਨਹੀਂ ਰਹਿਣਾ।
ਅੱਛਾ, ਉਹ ਵੀ ਨਾਲ ਚਲੀ ਗਈ ਮੁੰਡੇ ਦੇ। ਅੱਜ ਕੱਲ ਤਾਂ ਘਰ ਖਾਲੀ ਹੋਈ ਹੋਏ ਪਏ ਨੇ, ਜਿਹਨੂੰ ਦੇਖੋ ਬਾਹਰ, ਕਿਤੇ ਤਾਂ ਕੁੜੀਆਂ ਲੈ ਜਾਂਦੀਆਂ ਨੇ ਮੁੰਡਿਆਂ ਨੂੰ, ਕਿਤੇ ਮੁੰਡੇ ਲੈ ਜਾਂਦੇ ਨੇ ਕੁੜੀਆਂ ਨੂੰ।
ਹੂੰ। ਹਾਂ। ਹੋਰ ਬਜ਼ੁਰਗ ਰਹਿ ਜਾਂਦੇ ਆ।
ਪਿੱਛੇ ਕੌਣ ਰਹਿ ਗਿਆ? ਬਜ਼ੁਰਗ ਰਹਿ ਗਏ ਵਿਚਾਰੇ। ਫਿਰ ਮਾਨਸਿਕ ਤਣਾਅ ਤਾਂ ਹੋਣਾ ਹੀ ਆ। ਚੱਲ ਹੋਇਆ ਕੀ ਫਿਰ, ਕੀ ਕਹਿੰਦੇ ਹੋ?
ਹੂੰ। ਫਿਰ ਉਹ ਵਿਚਾਰੀ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗ ਗਈ, ਕਹਿੰਦੀ ਹੁਣ ਮੈਂ ਕਰਾਂ ਤਾਂ ਕਰਾਂ ਕੀ। ਫਿਰ ਬਸ ਕਦੇ ਕਦੇ ਊਂ ਦਾ ਮੁੰਡੇ ਦਾ ਫੋਨ ਆ ਜਾਂਦਾ ਉਹਨੂੰ, ਗੱਲ-ਗੁੱਲ ਕਰ ਲੈਂਦੀ ਆ ਤੇ ਥੋੜਾ ਬਹੁਤ ਨੂੰਹ ਦਾ ਵੀ ਹਾਲ ਚਾਲ ਪੁੱਛ ਲੈਂਦੀ ਆ, ਆਖਿਰ ਚੱਲ ਮਾਂ ਤਾਂ ਮਾਂ ਹੀ ਆ, ਪੁੱਛਣਾ ਆ, ਹਨਾ।
ਹੂੰ।
ਤੇ ਫਿਰ ਕਹਿੰਦੀ ਮੈਂ ਇੱਕ ਦਿਨ ਦੱਸਦੀ ਸੀਗੀ, ਮੈਂ ਐਵੇਂ ਹੀ ਵੀ ਫੋਨ ਤੇ ਸਕਰੋਲਿੰਗ ਕਰਦੀ ਸੀਗੀ ਮੈਨੂੰ, ਹਾਂ ਉਂਦਾ ਚਲਾਉਂਦੀ ਵੀ ਚਲ ਹੁਣ ਆਪਣਾ ਟਾਈਮ ਪਾਸ ਕਰਨਾ ਆ, ਤੇ ਉਹ ਵੀਡੀਓਜ਼ ਦੇਖਣ ਲੱਗ ਗਈਆਂ।
ਅੱਛਾ, ਉਹ ਚਲਾਉਂਦੀ ਹੋਣੀ ਹੈ ਫੋਨ। ਹੂੰ।
ਉਹ ਮੋਟੀਵੇਸ਼ਨਲ ਕੋਈ ਵੀਡੀਓ ਆਉਂਦੀ ਹੋਣੀ ਆ ਵਧੀਆ ਜੀ, ਕੋਈ ਸਪੀਚ ਵੀ ਆਪਾਂ ਪਰੇਸ਼ਾਨ ਨਾ ਹੋਵੋ ਜੇ ਇਕੱਲੇ ਆ ਤੇ ਕਹਿੰਦਾ ਮਤਲਬ ਇਕੱਲਾਪਨ ਉਹਦਾ ਦੂਰ ਕਰਤਾ ਉਸ ਵੀਡੀਓ ਨੇ।
ਅੱਛਾ। ਅੱਛਾ।
ਤੇ ਉਹ ਕਹਿੰਦੀ ਮੈਂ ਡੇਲੀ ਡੇਲੀ ਸੁਣਨ ਲੱਗ ਗਈ ਇਹ ਵੀਡੀਓਜ਼, ਤੇ ਹੌਲੀ ਹੌਲੀ ਵੀ ਮੇਰੀ ਸਥਿਤੀ 'ਚ ਸੁਧਾਰ ਆ ਗਿਆ, ਵੀ ਫਿਰ ਮੈਂ ਇਹ ਚੀਜ਼ਾਂ 'ਚੋਂ ਬਾਹਰ ਨਿਕਲੀ ਹਾਂ।
ਹੂੰ।
ਹੁਣ ਸਵੇਰੇ ਵੀ ਸੈਰ ਕਰਦੀ ਦਿਖਦੀ ਹੁੰਦੀ ਹੈ।
ਲੈ ਦੱਸ।
ਤੁਸੀਂ ਘੱਟ ਨਿਕਲਦੇ ਹੋ ਨਾ।
ਹਾਂ, ਮੈਨੂੰ ਕੋਈ ਮਿਲਦਾ ਨਹੀਂ, ਮੇਰਾ ਤਾਂ ਟਾਈਮ ਬੱਚਿਆਂ ਦਾ ਹੀ ਲੰਘ ਜਾਂਦਾ ਅੰਦਰ, ਇਹਨੂੰ ਦੇਖ ਲਓ, ਉਹਨੂੰ ਦੇਖ ਲਓ, ਘਰ ਦੇਖ ਲਓ, ਕੰਮ ਦੇਖ ਲਓ। ਚੱਲ ਅੱਛਾ ਅੱਛਾ, ਇਹ ਪਰੇਸ਼ਾਨੀ ਹੋ ਗਈ ਸੀਗੀ ਉਹਨੂੰ ਕਿ ਮੇਰਾ ਮੁੰਡਾ ਬਾਹਰ ਚਲਾ ਗਿਆ, ਮੇਰੀ ਨੂੰਹ ਬਾਹਰ ਚਲੀ ਗਈ।
ਹਾਂ। ਹੂੰ।
ਵੈਸੇ ਇੱਦਾਂ ਤਾਂ ਨਹੀਂ ਕਰਨਾ ਚਾਹੀਦਾ।
ਤੇ ਵਿਚਾਰਾ ਇਕੱਲਾ ਬੰਦਾ ਕਰੇ ਕੀ ਨਾ।
ਇੱਦਾਂ ਕਰਨਾ ਤਾਂ ਨਹੀਂ ਚਾਹੀਦਾ ਵੈਸੇ ਬੱਚਿਆਂ ਨੂੰ।
ਹੂੰ।
ਕੁਝ ਲੋਕ ਮੁੜ ਕੇ ਵੀ ਆਏ ਨੇ ਬਾਹਰੋਂ, ਹਨਾ?
ਹੂੰ।
ਸਾਰੇ ਹੀ ਨਹੀਂ ਇਹੋ ਜਿਹੇ ਹੈਗੇ ਕਿ ਇੱਥੋਂ ਜਾਣ ਤੇ ਉੱਥੇ ਜਾ ਕੇ ਬਹਿ ਜਾਣ। ਕਿੰਨੇ ਜਾਣੇ ਉੱਥੋਂ ਛੱਡ ਕੇ ਆ ਗਏ, ਕਹਿੰਦੇ ਉੱਥੇ ਕੁਛ ਹੈ ਨਹੀਂ ਵਿਦੇਸ਼ਾਂ 'ਚ।
ਇਹੀ ਆ, ਜਿਵੇਂ ਹੁਣ ਇੱਥੇ ਕਹਿ ਦਿੰਦੇ ਨੇ ਇੱਥੇ ਕੁਛ ਹੈ ਨੀ, ਉੱਧਰ ਚਲੇ ਜਾਂਦੇ ਆ, ਉੱਧਰੋਂ ਜਦੋਂ ਕੁਛ ਨਹੀਂ ਬਣਦਾ ਫਿਰ ਦਿਲ ਇੱਧਰ ਹੁੰਦਾ ਹੈ ਕਿ ਅਸੀਂ ਇੱਧਰ ਆ ਜਾਈਏ, ਪੰਜਾਬ 'ਚ ਕੀ ਚੱਲ ਰਿਹਾ।
ਹਾਂ,
ਫਿਰ ਉੱਧਰੋਂ ਇੱਧਰ ਆ ਜਾਂਦੇ ਨੇ। ਪਰ ਜੇ ਮੈਨੂੰ ਲੱਗਦਾ ਕਿ ਜਿਵੇਂ ਘਰ ਦੇ ਵਿੱਚ ਕੋਈ ਇਕੱਲਾ ਬਜ਼ੁਰਗ ਆ, ਵੀ ਤੁਹਾਡਾ ਹੋਰ ਨਹੀਂ ਕੋਈ ਜਵਾਕ ਹੈਗਾ, ਇਕੱਲਾ ਇਕੱਲਾ ਮੁੰਡਾ ਆ ਹਨਾ, ਤਾਂ ਫਿਰ ਪਰਿਵਾਰ ਨੂੰ ਮਿਲ ਕੇ ਰਹਿਣਾ ਚਾਹੀਦਾ ਆ।
ਚਲੋ ਸੁੱਖ ਤਾਂ ਆਪਣੇ ਘਰ ਹੀ।
ਉਹਨਾਂ ਨੂੰ ਵੀ ਸੋਚਣਾ ਚਾਹੀਦਾ ਸੀਗਾ ਕਿ ਵੀ ਮੇਰੀ ਮਾਂ ਇਕੱਲੀ ਆ ਹਨਾ, ਜਾਂ ਫਿਰ ਨੂੰਹ ਨੂੰ ਸੋਚਣਾ ਚਾਹੀਦਾ ਸੀ ਕਿ ਮੇਰੀ ਤਾਂ ਸੱਸ ਹੀ ਇਕੱਲੀ ਆ, ਮਿਲ ਕੇ ਰਹਿਣਾ ਚਾਹੀਦਾ ਆ।
ਹੂੰ ਹੂੰ ਹੂੰ। ਅੱਜ ਕੱਲ੍ਹ ਤਾਂ ਨਾ ਰਿਸ਼ਤਿਆਂ ਦੇ ਵਿੱਚ ਝਗੜੇ ਹੀ ਇੰਨੇ ਜ਼ਿਆਦਾ ਹੋ ਜਾਂਦੇ ਨੇ ਕਿ ਕੋਈ ਕਿਸੇ ਨਾਲ ਰਹਿਣਾ ਤੱਕ ਨਹੀਂ ਚਾਹੁੰਦਾ।
ਹੂੰ।
ਹੁਣ ਲੈ ਕੇ ਜਾਣ ਨੂੰ ਜੇ ਮੁੰਡਾ ਆਪਣੀ ਘਰ ਵਾਲੀ ਨੂੰ ਬਾਹਰ ਲੈ ਗਿਆ, ਆਪਣੀ ਮਾਂ ਨੂੰ ਵੀ ਬਾਹਰ ਲੈ ਕੇ ਚਲਾ ਜਾਂਦਾ।
ਹੂੰ।
ਕਿਸੇ ਤਰ੍ਹਾਂ ਦੀ ਉਮੀਦ ਦੇ ਕੇ ਰੱਖਦਾ ਵੀ ਲੈ ਜਾਣਾ, ਜਾਂ ਕਹਿੰਦਾ ਕਿ ਮੈਂ ਵਾਪਸ ਆ ਜਾਣਾ।
ਹੂੰ।
ਨਾ ਇੱਦਾਂ ਵੀ ਨਹੀਂ ਕੀਤਾ ਉਹਨਾਂ ਨੇ। ਤਾਂ ਪਰੇਸ਼ਾਨੀਆਂ ਤਾਂ ਇੱਥੇ ਹੀ ਨੇ ਕਿ ਬੰਦਾ ਇਕੱਲਾ ਹੈ।
ਚਲੋ ਆਪਾਂ ਨੂੰ। ਹੂੰ।
ਕਈ ਤਾਂ ਅੱਜ ਕੱਲ੍ਹ ਘਰਾਂ ਦੇ ਵਿੱਚ ਬੈਠੇ ਇੱਕ ਦੂਜੇ ਦੇ ਨਾਲ ਹੀ ਇਕੱਲੇ ਨੇ।
ਬਿਲਕੁਲ।
ਆਪਾਂ ਇਹ ਨਹੀਂ ਕਹਿ ਸਕਦੇ ਨਾ ਕਿ ਜੇ ਬੰਦੇ ਇੱਕ ਘਰ ਦੇ ਵਿੱਚ ਚਾਰ ਜੀ ਰਹਿੰਦੇ ਨੇ, ਉਹ ਸਿਰਫ ਇਹ ਦੇਖ ਸਕਦੇ ਨੇ ਕਿ ਬੰਦਾ ਜਿੰਦਾ ਤੁਰਿਆ ਫਿਰਦਾ।
ਹਾਂ। ਹਾਂ। ਹੂੰ।
ਇਹ ਨਹੀਂ ਦੇਖ ਸਕਦੇ ਹੈਗੇ ਵੀ ਉਹਦਾ ਅੰਦਰੋਂ ਮਨ ਕਿੰਨਾ ਕੁ ਮਰਿਆ ਪਿਆ ਹੈ।
ਮਨ ਕਿੰਨਾ ਇਕੱਲਾ, ਹਾਂ।
ਉਹਦਾ ਮਨ ਇਕੱਲਾ ਹੈ ਤੇ ਅੰਦਰੋਂ ਖਤਮ ਹੋ ਚੁੱਕਿਆ। ਬਸ ਇੱਕ ਦੂਸਰੇ ਨੂੰ ਦੇਖਦੇ ਨੇ, ਕੋਈ ਗੱਲਬਾਤ ਨਹੀਂ ਹੁੰਦੀ, ਕੋਈ ਸਾਂਝ ਨਹੀਂ ਪੈਂਦੀ ਆਪਸੀ।
ਹੂੰ।
ਪਿਆਰ ਤਾਂ ਚਲੋ ਕਿੱਥੇ ਵਧਣਾ ਫਿਰ ਇਹਨਾਂ ਘਰਾਂ ਦੇ ਵਿੱਚ। ਤਾਂ ਇਕੱਲਾਪਣ ਵੀ ਹੁਣ ਦੋ ਤਰ੍ਹਾਂ ਦਾ ਹੋ ਗਿਆ ਮੈਨੂੰ ਲੱਗਦਾ। ਇੱਕ ਤਾਂ ਜਿਹੜਾ ਆਪਾਂ ਦੇਖਦੇ ਹਾਂ ਕਿ ਘਰ 'ਚ ਇਕੱਲਾ ਹੀ ਬੰਦਾ ਰਹਿੰਦਾ, ਇੱਕ ਉਹ ਹੋ ਗਿਆ। ਦੂਸਰਾ,
ਵੀ ਸਾਰਿਆਂ 'ਚ ਬੈਠ ਕੇ ਹੀ ਬੰਦਾ ਇਕੱਲਾ ਏ।
ਅੱਜ ਕੱਲ੍ਹ ਤਾਂ ਸਾਰਿਆਂ 'ਚ ਬਹਿ ਕੇ ਵੀ ਬੰਦਾ ਇਕੱਲਾ ਹੀ ਹੈ।
ਹਾਂ।
ਚੱਲ ਕੋਈ ਨਾ ਭੈਣੇ, ਆ ਜਿਆ ਕਰ ਫਿਰ ਤੂੰ, ਮੈਂ ਜਾਂਦੀ ਹਾਂ ਹੁਣ।
ਠੀਕ।